ਸਮੂਹ ਰਾਜਨੀਤਿਕ ਪਾਰਟੀਆਂ ਲਈ ਵਕਾਰ ਦਾ ਸਵਾਲ ਬਣ ਚੁੱਕੀ tarntaran ਜਿਮਨੀ ਚੋਣ ਨੂੰ ਲੈ ਕੇ ਵੋਟਾਂ ਪੈਣ ਦਾ ਕੰਮ ਠੀਕ ਸੱਤ ਵਜੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸ਼ੁਰੂ ਹੋ ਚੁੱਕਿਆ ਹੈ। ਅਸੀਂ ਇਸ ਵੇਲੇ ਮੌਜੂਦ ਹਾਂ tarntaran ਦੇ ਪਿੰਡ ਕੱਕਾ ਕੰਡਿਆਲਾ, ਜਿੱਥੇ ਬੂਥ ਨੰਬਰ ਨੜਿਨਵੇਂ, ਸੌ ਅਤੇ ਇੱਕ ਸੌ ਇੱਕ ਤਿੰਨ ਪੋਲਿੰਗ ਬੂਥ ਬਣੇ ਨੇ। ਹਾਲਾਂਕਿ ਜੇਕਰ ਅਸੀਂ tarntaran ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤਾਂ tarntaran ਸ਼ਹਿਰ ਅਤੇ ਇੱਕ ਸੌ ਚਾਰ ਪਿੰਡਾਂ ਤੇ ਆਧਾਰਿਤ ਹੈ ਵਿਧਾਨ ਸਭਾ ਹਲਕਾ tarntaran, ਜਿੱਥੇ aam aadmi party ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਅਕਾਲ ਚਲਾਣੇ ਦੇ ਚਲਦਿਆਂ ਇਹ ਸੀਟ ਖਾਲੀ ਹੋਈ ਸੀ ਤਾਂ ਜਿਮਨੀ ਚੋਣ ਹੋਣ ਜਾ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਮੂਹ ਰਾਜਨੀਤਿਕ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਗਿਆ। ਸਮੂਹ ਰਾਜਨੀਤਿਕ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ, aam aadmi party, ਕਾਂਗਰਸ, ਭਾਰਤੀ ਜਨਤਾ ਪਾਰਟੀ, ਸਮੁੱਚੀ ਲੀਡਰਸ਼ਿਪ ਵੱਖ-ਵੱਖ ਪਾਰਟੀਆਂ ਦੀ ਇੱਥੇ ਪਿੰਡੋਂ ਪਿੰਡ ਜਾ ਕੇ ਚੋਣ ਪ੍ਰਚਾਰ ਕਰਦੀ ਹੋਈ ਨਜ਼ਰ ਆਈ। ਆਪੋ ਆਪਣੀ ਪਾਰਟੀ ਦੀਆਂ ਨੀਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਗਿਆ, ਦੂਸਰਿਆਂ ਦੀਆਂ ਨਾਕਾਮੀਆਂ ਜਨਤਾ ਦੀ ਕਚਹਿਰੀ 'ਚ ਰੱਖੀਆਂ ਗਈਆਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Principal Sukhwinder Kaur Randhawa ਵੀ ਆਪਣੀ ਵੋਟ ਪਾਉਣ ਦੇ ਲਈ ਇੱਥੇ ਪਹੁੰਚ ਚੁੱਕੇ ਨੇ। ਬੂਥ ਨੰਬਰ ਨੜਿਨਵੇਂ ਪਿੰਡ ਕੱਕਾ ਕੰਡਿਆਲਾ ਵਿਖੇ ਉਹਨਾਂ ਵੱਲੋਂ ਵੋਟ ਪੋਲ ਕੀਤੀ ਜਾਣੀ ਹੈ। ਤਾਂ ਅਕਾਲੀ ਦਲ ਦੇ ਉਮੀਦਵਾਰ ਇਸ ਵੇਲੇ Principal Sukhwinder Kaur Randhawa ਇੱਥੇ ਮੌਜੂਦ ਨੇ। ਲੰਬੇ ਇੱਕ ਚੋਣ ਪ੍ਰਚਾਰ ਚੱਲਿਆ ਜੀ, ਅੱਜ ਆਖਰਕਾਰ ਵੋਟਾਂ ਪੈਣ ਜਾ ਰਹੀ ਹੈ, ਰਾਜਨੀਤਿਕ ਭਵਿੱਖ ਦਾ ਫੈਸਲਾ ਹੋਣਾ ਹੈ।
ਜੀ ਬਿਲਕੁਲ, ਚੋਣ ਪ੍ਰਚਾਰ ਵੀ ਬੜਾ ਉਤਸ਼ਾਹ ਨਾਲ ਚੱਲਿਆ ਜੀ, ਵਰਕਰਾਂ 'ਚ ਭਾਰੀ ਉਤਸ਼ਾਹ ਸੀ ਤੇ ਹੁਣ ਅੱਜ ਆਪਾਂ ਵੋਟ ਦਾ ਇਸਤੇਮਾਲ ਕਰਨ ਆਏ ਆ। ਜੀ ਬਿਲਕੁਲ ਜੀ, ਸ਼ਾਂਤੀਮਈ ਢੰਗ ਨਾਲ ਅਰਦਾਸ ਬੇਨਤੀ ਕਰਕੇ
ਤੇ ਲੱਗਦਾ ਸ਼ਾਂਤੀਮਈ ਢੰਗ ਨਾਲ ਹੋਏਗੀ ਵੋਟ?
ਪਿਛਲੇ ਕੁਝ ਦਿਨਾਂ 'ਚ ਮੈਡਮ ਜੋ ਹਾਲਾਤ ਬਣੇ, ਧੱਕੇਸ਼ਾਹੀ ਹੋਈ, ਗ੍ਰਿਫਤਾਰੀਆਂ ਹੋਈਆਂ, ਉਹਨਾਂ ਹਾਲਾਤਾਂ ਬਾਰੇ ਕੀ ਕਹੋਗੇ?
ਚੱਲੇ ਆ। ਜੀ ਹਾਲਾਤ ਉਹ ਸਰਕਾਰ ਦੀ ਨਾਕਾਮੀ ਸਮਝੋ ਤੇ ਸਰਕਾਰ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਆ। ਜਦੋਂ ਕਿਸੇ ਦੇ ਪਰਚਾ ਹੁੰਦਾ ਤੇ ਸਮਝੋ ਕਿ ਸਰਕਾਰ ਹਾਰ ਰਹੀ ਹੈ। ਧੱਕੇਸ਼ਾਹੀ ਹੈ ਸਰਕਾਰ ਦੀ। ਅੱਗੇ ਵੀ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਡਟੇ ਰਹੇ ਸੀ ਤੇ ਹੁਣ ਵੀ ਡਟੇ ਰਵਾਂਗੇ। ਲੋਕ ਸਾਡੇ ਨਾਲ ਜੇ, ਚੜ੍ਹਦੀ ਕਲਾ ਵਿੱਚ।
ਚੋਣ ਕਮਿਸ਼ਨ ਚੋਣ ਕਮਿਸ਼ਨ ਦੀ ਜੋ ਕਾਰਗੁਜ਼ਾਰੀ ਰਹੀ ਹੈ ਜੀ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਸ ਤਰ੍ਹਾਂ ਲਗਾਤਾਰ ਸੱਤ ਵਜੇ VOTING ਸ਼ੁਰੂ ਹੋਈ, ਜ਼ਿਆਦਾ ਤੋਂ ਜ਼ਿਆਦਾ VOTING ਹੋਏ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਾਂ ਆਪ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤੇ ਇਹਦੇ ਵਿਰੁੱਧ ਆਪਾਂ ਲੜਨਾ ਵਾ ਤੇ ਆਪਾਂ ਵੱਧ ਤੋਂ ਵੱਧ ਵੋਟ ਪੋਲ ਕਰੀਏ, ਆਪਣੀ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ ਤੇ ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਆਪਾਂ ਪਾਈਆਂ।
ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਗਿਆ?
ਜੀ ਮੈਂ ਚੋਣ ਕਮਿਸ਼ਨ ਦਾ ਧੰਨਵਾਦ ਕਰਦੀ ਹਾਂ, ਉਹਨਾਂ ਮਤਲਬ ਕਿ ਸਾਡੀ ਅਪੀਲ ਤੇ ਐਸਐਸਪੀ ਨੂੰ ਸਸਪੈਂਡ ਕੀਤਾ ਵਾ। ਇੱਕ ਵਾਰੀ ਮੈਸੇਜ ਜਾਊਗਾ ਸਾਰਿਆਂ ਵਿੱਚ ਕਿ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ, ਸਰਕਾਰ ਕੀ ਕੁਛ ਕਰ ਰਹੀ ਹੈ, ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਚੋਣ ਕਮਿਸ਼ਨ ਦਾ।
ਕਿਸ ਤਰ੍ਹਾਂ ਅ, ਲੱਗ ਰਿਹਾ ਰੁਝਾਨ ਜਿਹੜਾ ਹੈ?
ਰੁਝਾਨ ਵੇਖ ਲਓ, ਅਜੇ ਸ਼ੁਰੂਆਤ ਹੀ ਆ ਤੇ ਰੌਣਕ ਲੱਗ ਗਈ ਹੈ ਬਸ, ਵਧੀਆ ਰੁਝਾਨ। ਹਾਂਜੀ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Principal Sukhwinder Kaur Randhawa ਜੋ ਬੂਥ ਨੰਬਰ ਨੜਿੰਨਵੇਂ ਪਿੰਡ ਕੱਕਾ ਕੰਡਿਆਲਾ ਵਿਖੇ ਆਪਣੀ ਵੋਟ ਪਾਉਣ ਦੇ ਲਈ ਪਹੁੰਚੇ ਨੇ, ਤੋਂ aam aadmi party ਦੀ ਜੋ ਕਾਰਗੁਜ਼ਾਰੀ ਰਹੀ ਹੈ ਉਸ ਤੇ ਸਵਾਲ ਚੱਕੇ ਹੈ। ਧੱਕੇਸ਼ਾਹੀ ਦਾ ਦੋਸ਼ ਜਿਹੜਾ ਅ, ਬੂਥ ਪੋਲਿੰਗ ਸਟੇਸ਼ਨ ਸੌ ਕੱਕਾ ਕੰਡਿਆਲਾ ਤੇ ਵੋਟ ਪਾਉਣਗੇ Principal Sukhwinder Kaur Randhawa, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਜੋ ਇੱਕ ਧਰਮੀ ਫੌਜੀ ਪਰਿਵਾਰ ਦੇ ਨਾਲ, ਇਹਨਾਂ ਦੇ ਪਤੀ ਜਸਵੰਤ ਸਿੰਘ ਧਰਮੀ ਫੌਜੀ, ਜਿਨ੍ਹਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਵਿਰੋਧ ਵਿੱਚ ਭਾਰਤੀ ਫੌਜ ਖਿਲਾਫ ਬਗਾਵਤ ਕੀਤੀ ਗਈ ਸੀ, ਲੰਬਾ ਸਮਾਂ ਜੇਲ੍ਹ ਦੇ ਵਿੱਚ ਕੱਟਿਆ ਹੈ। ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਮੀ ਫੌਜੀਆਂ ਦਾ ਸਤਿਕਾਰ ਕਰਦਿਆਂ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਗਿਆ ਹੈ। aam aadmi party ਵੱਲੋਂ ਹਰਮੀਤ ਸਿੰਘ ਸੰਧੂ, ਭਾਰਤੀ ਜਨਤਾ ਪਾਰਟੀ ਵੱਲੋਂ ਹਰਜੀਤ ਸਿੰਘ ਮੀਆਂਵਿੰਡ, ਕਾਂਗਰਸ ਦੇ ਕਰਨਵੀਰ ਸਿੰਘ ਬੁਰਜ, ਸਮੂਹ ਕੁੱਲ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ tarntaran ਵਿਧਾਨ ਸਭਾ ਹਲਕੇ ਦੇ ਔਰ ਪੰਦਰਾਂ ਉਮੀਦਵਾਰ ਜਿਹੜੇ ਹੈ ਉਹ ਮੈਦਾਨ ਦੇ ਵਿੱਚ ਨੇ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈ ਚੋਣ ਪ੍ਰਚਾਰ ਜਾਰੀ ਸੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਲਗਾਤਾਰ ਚੋਣ ਪ੍ਰਚਾਰ 'ਚ ਜੁਟੇ ਰਹੇ। ਸਮੁੱਚੀ ਅਕਾਲੀ ਲੀਡਰਸ਼ਿਪ ਹਲਕੇ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਪੂਰੀ ਤਨਦੇਹੀ ਦੇ ਨਾਲ ਚੋਣ ਪ੍ਰਚਾਰ ਕਰਦੀ ਨਜ਼ਰ ਆਈ। ਉੱਥੇ aam aadmi party ਵੱਲੋਂ ਵੀ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਮਨੀਸ਼ ਸਿਸੋਦੀਆ, ਵੱਖ-ਵੱਖ ਆਗੂ ਜਿਹੜੇ ਹੈ ਉਹ
ਭਾਜੀ ਭਾਜੀ ਇੱਧਰ ਕਰਕੇ ਸਰ, ਫੇਸ ਇੱਧਰ ਕਰੋ। ਹਾਂਜੀ, ਵੇਟ ਕਰਕੇ, ਵੇਟ ਕਰਕੇ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Principal Sukhwinder Kaur Randhawa ਆਪਣੀ ਵੋਟ ਪੋਲ ਕਰਨ ਦੇ ਲਈ ਪਹੁੰਚੇ ਨੇ। ਬੂਥ ਨੰਬਰ ਸੌ ਪਿੰਡ ਕੱਕਾ ਕਲਿਆ ਕੰਡਿਆਲਾ ਐਲੀਮੈਂਟਰੀ ਸਕੂਲ ਦੇ ਵਿੱਚ ਜਿਹੜੇ ਹੈ ਤਿੰਨ ਬੂਥ ਬਣਾਏ ਗਏ ਨੇ, ਜਿੱਥੇ ਸੱਤ ਵਜਦੇ ਹੀ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਵੋਟਾਂ ਪੈਣ ਦਾ ਕੰਮ ਸ਼ਾਂਤੀਪੂਰਵਕ ਸ਼ੁਰੂ ਹੋਇਆ।
जाने दो आप लोग, थोड़ा सा जगह दो, प्रत्याशी के भी जाने दो, वोट डालने वाले हैं। एक साइड से एक एक करके जाओ आप। रुक जाओ, एक एक करके जाओ।
ਤਾਂ ਕੁੱਲ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ, ਜਿਨ੍ਹਾਂ ਵਿੱਚੋਂ ਇੱਕ ਲੱਖ ਨੌ ਸੌ ਤੇਤੀ ਮੇਲ ਵੋਟਰ ਨੇ। ਔਰ ਇਸ ਤੋਂ ਇਲਾਵਾ ਸਭ ਤੋਂ ਅਹਿਮ ਗੱਲ ਹੈ, ਅਠਾਰਾਂ ਤੋਂ ਉੱਨੀ ਸਾਲ ਦੀ ਉਮਰ ਦੇ ਤਿੰਨ ਹਜ਼ਾਰ ਤਿੰਨ ਸੌ ਤੇਤੀ ਉਹ ਨੌਜਵਾਨ ਵੋਟਰ ਨੇ ਜੋ ਪਹਿਲੀ ਵਾਰ ਆਪਣੇ ਵੋਟ ਪਾਉਣ ਦੇ ਜਮਹੂਰੀ ਹੱਕ ਦਾ ਇਸਤੇਮਾਲ ਕਰਨਗੇ। ਤਾਂ Principal Sukhwinder Kaur Randhawa ਆਪਣੀ ਬੇਟੀ ਕੰਚਨਪ੍ਰੀਤ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਨੇ। ਹਾਲਾਂਕਿ ਸੱਤ ਵਜਦਿਆਂ ਹੀ ਅ, ਵੋਟਾਂ ਪਾਉਣ ਦਾ ਕੰਮ ਸ਼ੁਰੂ ਹੋਇਆ, ਪਰ ਥੋੜੀ ਰਫ਼ਤਾਰ ਅਜੇ ਮੱਠੀ ਨਜ਼ਰ ਆ ਰਹੀ, ਕਿਉਂਕਿ ਮੌਸਮ ਦੀ ਤਬਦੀਲੀ ਹੈ, ਸਰਦੀ ਦਾ ਆਗਾਜ਼ ਜਿਹੜਾ ਹੋ ਚੁੱਕਿਆ ਹੈ, ਤਾਂ ਕਿਤੇ ਨਾ ਕਿਤੇ ਉਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕ ਮੱਠੀ ਰਫ਼ਤਾਰ ਦੇ ਨਾਲ ਘਰਾਂ ਚੋਂ ਨਿਕਲ ਰਹੇ ਨੇ। ਪਰ ਜਿਵੇਂ ਜਿਵੇਂ ਦਿਨ ਨਿਕਲ ਰਿਹਾ ਹੈ, ਉਵੇਂ ਉਵੇਂ ਵੋਟਾਂ ਪੈਣ ਦਾ ਕੰਮ ਜਿਹੜਾ ਹੈ ਉਹ ਤੇਜ਼ੀ ਫੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਹਲਕਾ tarntaran ਦੇ ਪਿੰਡ ਕੱਕਾ ਕਟਿਆਲਾ ਦੇ ਐਲੀਮੈਂਟਰੀ ਸਕੂਲ ਦੀਆਂ ਨੇ, ਜਿੱਥੇ ਬੂਥ ਨੰਬਰ ਸੌ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Principal Sukhwinder Kaur Randhawa ਆਪਣੀ ਬੇਟੀ ਕੰਚਨਪ੍ਰੀਤ ਕੌਰ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਨੇ।
ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੋਟ ਦਾ ਇਸਤੇਮਾਲ ਕਰਨ।
ਮੈਮ, ਵੋਟ ਦਿਖਾ, ਉਹ ਦਿਖਾ ਦੇਣਾ ਫਿੰਗਰ।
ਤੁਸੀਂ ਦੇਖੋਗੇ ਕਿ ਲਗਾਤਾਰ ਜਿਹੜੇ ਨੇ ਉਹ ਆਪਣਾ ਕੈਂਡੀਡੇਟ ਸਵੇਰ ਤੋਂ ਹੀ ਜਿਹੜੇ ਨੇ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਪੁੱਜੇ ਸੀ। ਅ, ਸੁਖਵਿੰਦਰ ਕੌਰ ਰੰਧਾਵਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਉਹ ਐਸੇ ਬੂਥ ਤੇ, ਸੌ ਨੰਬਰ ਬੂਥ ਹੈ ਜਿਹੜਾ ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆਲਾ, ਜਿਹੜਾ ਆਪਣਾ ਵੋਟ ਦਾ ਇਸਤੇਮਾਲ ਕਰਨ ਪੁੱਜੇ ਨੇ। ਅ, ਭੈਣ ਜੀ, ਕੀ- ਕੀ ਕਹਿਣਾ ਚਾਹੋਗੇ ਲੋਕਾਂ ਨੂੰ ਅੱਜ?
ਲੋਕਾਂ ਨੂੰ ਮੈਂ ਇਹੋ ਬੇਨਤੀ ਕਰਦੀ ਹਾਂ ਕਿ ਆਪਾਂ ਵੱਧ ਤੋਂ ਵੱਧ ਵੋਟ ਪੋਲ ਕਰੀਏ, ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ ਤੇ ਸ਼ਾਂਤੀਪੂਰਵਕ ਜਿਹੜੀਆਂ ਵੀ ਵੋਟਾਂ ਪਾਈਏ ਆਪਾਂ।
ਚੋਣ ਲੱਗਦਾ ਕਿ ਚੋਣ ਕਮਿਸ਼ਨ ਸਖਤ ਹੈ, ਐਕਸ਼ਨ 'ਚ ਹੈ?
ਜੀ ਬਿਲਕੁਲ, ਚੋਣ ਕਮਿਸ਼ਨ ਸਖਤ ਵਾ। ਜਿਹੜੇ ਐਸਐਸਪੀ ਸਾਡੇ ਸਸਪੈਂਡ ਕੀਤੇ ਗਏ ਆ, ਕਿੰਨੀ ਧੱਕੇਸ਼ਾਹੀ ਕੀਤੀ ਸੀ। ਸਰਕਾਰ ਦੀ ਸ਼ਹਿ ਤੇ ਹੀ ਸਾਰਾ ਕੁਝ ਹੋ ਰਿਹਾ ਜੀ। ਚੋਣ ਕਮਿਸ਼ਨ ਸਖਤ ਵਾ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਸਖਤ ਫੈਸਲਾ ਲਿਆ ਵਾ।
ਅ, ਅੱਜ ਜਿਹੜੇ ਤੁਸੀਂ ਵੋਟ ਪਾਣ ਆਏ ਹੋ, ਤੁਹਾਡੇ ਕਿੰਨੇ ਪਰਿਵਾਰਿਕ ਜੀਆਂ ਦੀ ਇੱਥੇ ਵੋਟ ਨੇ? ਕੌਣ ਕੌਣ ਆਇਆ ਇੱਥੇ ਵੋਟ ਪਾਣ?
ਜੀ, ਮੇਰੀ ਵੀ ਵੋਟ ਇੱਥੇ, ਮੇਰੀ ਬੇਟੀ ਦੀ ਵੋਟ ਵੀ ਇੱਥੇ, ਬੇਟੀ ਮੇਰੀ ਆਈ ਹੋਈ ਆ ਤੇ ਮੇਰੇ ਹਸਬੈਂਡ ਜਿਹੜੇ ਉਹ ਬਾਹਰ ਨੇ ਤੇ ਇਸ ਕਰਕੇ ਉਹ ਵੋਟ ਪਾਉਣ ਨਹੀਂ ਆ ਸਕੇ।
ਅ, ਲੱਗਦਾ ਹੈ ਕਿ ਜਿਹੜਾ ਇਸ ਵੇਲੇ ਜੋ ਮਾਹੌਲ ਜੋ ਬਣਿਆ ਹੈ ਵਿਧਾਨ ਸਭਾ tarntaran ਦਾ ਤੇ ਜਿਹੜੀ ਸਿਕਿਉਰਿਟੀ ਪੂਰੇ ਬੰਦੋਬਸਤ ਨੇ, ਸੈਟੀਸਫਾਈ ਹੋ?
ਹਮ। ਬਿਲਕੁਲ ਜੀ, ਬਿਲਕੁਲ ਸੈਟੀਸਫਾਈ ਹਾਂ ਮੈਂ, ਬਿਲਕੁਲ ਸੈਟੀਸਫਾਈ ਹਾਂ।
ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਧੱਕੇਸ਼ਾਹੀ ਦਾ ਦੌਰ ਰਿਹਾ, ਲੱਗਦਾ ਕਿ ਅੱਜ ਸ਼ਾਂਤੀਪੂਰਵਕ ਵੋਟਾਂ ਪੈਣ ਦਾ ਕੰਮ ਨੇਪਰੇ ਚੜ੍ਹੂ, ਕਿਉਂਕਿ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ।
ਹਾਂਜੀ। ਜੀ ਬਿਲਕੁਲ, ਹਾਂਜੀ, ਸੁਰੱਖਿਆ ਪ- ਪ੍ਰਬੰਧ ਸਖਤ ਕੀਤੇ ਗਏ ਨੇ ਤੇ ਇਸ ਕਰਕੇ ਪੈਰਾਮਿਲਟਰੀ ਫੋਰਸਸ ਵੀ ਆਈਆਂ ਹੋਈਆਂ, ਤੁਸੀਂ ਵੇਖ ਹੀ ਰਹੇ ਨੇ ਤੇ ਵਧੀਆ ਮਤਲਬ ਮਾਹੌਲ ਰਹੇਗਾ।
ਵੋਟਰਾਂ ਨੂੰ ਕੀ ਅਪੀਲ ਹੈ, ਕੀ
ਮੈਂ ਵੀ ਚਾਹੁੰਦੀ ਹਾਂ ਕਿ ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਇਹ ਪੈਣ, ਕਿਤੇ ਵੀ ਕੋਈ ਮਾਹੌਲ ਖਰਾਬ ਨਾ ਹੋਵੇ ਤੇ ਇਸ ਕਰਕੇ ਸਰਕਾਰ ਦੇ ਵੀ ਪ੍ਰਬੰਧ ਪੂਰੇ ਨੇ, ਮੈਂ ਸ਼ਾਂਤੀਪੂਰਵਕ ਵੋਟਾਂ ਪੈਣਗੀਆਂ ਆਸ ਕਰਦੀ ਹਾਂ।
ਜੀ ਬਿਲਕੁਲ।
ਕੰਚਨਪ੍ਰੀਤ ਤਰ੍ਹਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅ, ਲੰਬਾ ਸਮਾਂ ਪ੍ਰਚਾਰ 'ਚ ਜੁਟੇ ਰਹੇ ਹੋ, ਅੱਜ ਆਖਰਕਾਰ ਅ, ਉਹ ਇੰਤਜ਼ਾਰ ਸੀ।
ਬਿਲਕੁਲ ਜੀ, ਬਿਲਕੁਲ। ਅੱਜ ਦਾ ਦਿਨ ਤੇ ਇੰਤਜ਼ਾਰ ਤੁਸੀਂ ਵੇਖ ਲਓ, ਕਿੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਕਿੰਨਾ ਕੁਝ ਹੋਇਆ ਆ, ਸਰਕਾਰ ਦੀ ਕਿੰਨੇ ਧੱਕੇਸ਼ਾਹੀ ਹੋਈ ਆ, ਫਿਰ ਵੀ ਜਿਹੜੇ ਸਾਡੇ ਵਰਕਰ ਤੇ ਅਸੀਂ ਜਿਹੜੇ ਆ ਡਟੇ ਰਹੇ ਆ। ਤੇ ਅੱਜ ਦੇ ਦਿਨ ਦੀ ਵੇਟ ਬੜੇ ਲੰਮੇ ਸਮੇਂ ਤੋਂ, ਤੇ ਅੱਜ ਉਹ ਦਿਨ ਆ ਚੁੱਕਿਆ ਆ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਦੇ ਇਸ ਵਾਰ ਜਿਹੜੀ ਆ ਤੱਕੜੀ ਤੱਕੜੀ ਹੋ ਜੇ।
ਸਭ ਤੋਂ ਅ, ਵੱਡੀ ਚੁਣੌਤੀ ਇਹ ਹੁੰਦੀ ਹੈ ਕਿ ਪੋਲਿੰਗ ਜ਼ਰੂਰ ਜਿਹੜੀ ਹੈ ਉਹ ਵੱਧ ਤੋਂ ਵੱਧ ਹੋਵੇ। ਇਸ ਸੰਬੰਧ 'ਚ ਲੋਕਾਂ ਨੂੰ ਕੀ ਮੈਸੇਜ ਕਰੋਗੇ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇਹ ਕਹੂੰਗੀ ਵੱਧ ਤੋਂ ਵੱਧ ਜਿਹੜਾ ਤੁਸੀਂ ਆਪਣੀ ਵੋਟ, ਜਿਹੜਾ ਤੁਹਾਡਾ ਅਧਿਕਾਰ ਆ, ਉਹ ਤੁਸੀਂ ਜਿਹੜਾ ਆ ਉਹ ਪਾਉਣ ਆਓ। ਤੁਹਾਡਾ ਜਿਹੜਾ ਅਧਿਕਾਰ ਆ ਉਹ ਤੁਹਾਡਾ ਇੱਥੋਂ ਕੋਈ ਵੀ ਨਹੀਂ ਖੋਹ ਸਕਦਾ। ਤੁਸੀਂ ਜਦੋਂ ਵੋਟ ਪਾਓਗੇ, ਤੁਸੀਂ ਆਪਣੇ ਮਨ ਨਾਲ ਸੋਚ ਸਮਝ ਕੇ ਜਿਹੜੀ ਆ ਵੋਟ ਪਾਓ। ਜਿਹੜਾ ਤੁਹਾਨੂੰ ਮਤਲਬ ਕਿ ਕੈਂਡੀਡੇਟ ਲੱਗਦਾ ਆ ਕਿ ਇਹ ਕੈਂਡੀਡੇਟ ਜਿਹੜਾ ਆ ਸਾਡੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਿਕਾਸ ਕਰਾ ਸਕਦਾ ਜਾਂ ਹੋਰ ਜਿਹੜੇ ਮਸਲੇ ਉਹ ਹੱਲ ਕਰਾ ਸਕਦਾ ਹੈ।
ਇਲੈਕਸ਼ਨ ਕਮਿਸ਼ਨ ਦੇ ਰੋਲ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜੋ ਪ੍ਰਬੰਧ ਕੀਤੇ ਗਏ ਸੁਰੱਖਿਆ ਦੇ, ਪੈਰਾਮਿਲਟਰੀ ਫੋਰਸਿਸ ਵੀ ਲਾਈਆਂ ਗਈਆਂ?
ਬਿਲਕੁਲ ਜੀ, ਧੱਕੇਸ਼ਾਹੀਆਂ ਤੇ ਬਹੁਤ ਹੋਈਆਂ, ਨਜਾਇਜ਼ ਪਰਚੇ ਹੋਏ ਤੇ ਨਜਾਇਜ਼ ਜਿਹੜੇ ਆ ਪਰਚੇ ਕੀਤੇ ਗਏ ਆ, ਜਿਹੜੀਆਂ ਮਤਲਬ ਕਿ ਇਹੋ ਜਿਹੇ ਪਰਚੇ ਕੀਤੇ ਗਏ ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਆ, ਮਤਲਬ ਕਿ ਕਿਸੇ ਤੇ ਚੋਰੀ ਦਾ ਪਾਤਾ, ਕਿਸੇ ਤੇ ਕੁਛ ਪਾਤਾ, ਮਾਮੂਲੀ ਜਿਹੇ ਪਰਚੇ ਜਾਣਬੁੱਝ ਕੇ ਤੰਗ ਕਰਨ ਲਈ ਪਾਏ ਗਏ, ਰੈਕੀਆਂ ਕਰਾਈਆਂ ਗਈਆਂ, ਬੜਾ ਕੁਛ ਕੀਤਾ ਗਿਆ। ਤੇ ਚੋਣ ਕਮਿਸ਼ਨਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਡਟ ਕੇ ਜਿਹੜਾ ਆ ਸੱਚ ਦਾ ਸਾਥ ਦਿੱਤਾ ਆ ਤੇ ਸੱਚ ਦੀ ਲੀਹ ਤੇ ਤੁਰ ਰਹੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਤੋ ਕੰਚਨਪ੍ਰੀਤ ਕੌਰ, ਅ, ਜੋ ਕਿ ਅਕਾਲੀ ਉਮੀਦਵਾਰ Principal Sukhwinder Kaur Randhawa ਦੀ ਬੇਟੀ। ਤੋ ਜੇਕਰ ਅਸੀਂ ਅ, ਪ੍ਰਬੰਧਾਂ ਦੀ ਗੱਲ ਕਰੀਏ, ਅਰੇਂਜਮੈਂਟਸ ਦੀ ਗੱਲ ਕੀਤੀ ਜਾਵੇ ਤਾਂ ਸਖਤ ਦੋ ਸੌ ਬਾਈ ਕੁੱਲ ਪੋਲਿੰਗ ਬੂਥ ਨੇ, ਜਿਨ੍ਹਾਂ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਜਿਹੜਾ ਹੈ ਉਹ ਵੋਟਾਂ ਪੈਣ ਦਾ ਕੰਮ ਚੱਲੂਗਾ। ਤੋ ਇਹਨਾਂ ਚੋਂ ਕੁੱਲ ਇੱਕ ਸੌ ਬਾਹਠ ਜਿਹੜੇ ਪੋਲਿੰਗ ਬੂਥ ਨੇ ਉਹ ਪੇਂਡੂ ਹਲਕਿਆਂ ਦੇ ਵਿੱਚ ਨੇ, ਜਦਕਿ ਸੱਠ ਜਿਹੜੇ ਪੋਲਿੰਗ ਬੂਥ ਨੇ ਉਹ ਸ਼ਹਿਰੀ ਹਲਕੇ ਦੇ ਵਿੱਚ ਬਣਾਏ ਗਏ ਨੇ। ਸਖਤ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਤਿੰਨ ਪੋਲਿੰਗ ਬੂਥ ਬਣਾਏ ਗਏ ਨੇ ਜਿਹੜੇ ਮਹਿਲਾਵਾਂ ਨੂੰ ਸਮਰਪਿਤ ਨੇ, ਨੌ ਮਾਡਲ ਪੋਲਿੰਗ ਬੂਥ ਬਣਾਏ ਗਏ ਨੇ ਨੌਜਵਾਨ ਵੋਟਰਾਂ ਦੇ ਲਈ ਵੀ ਅਤੇ ਦਿਵਿਆਂਗ ਦੇ ਲਈ ਇੱਕ ਇੱਕ ਪੋਲਿੰਗ ਬੂਥ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਔਰ ਸੌ ਪਰਸੈਂਟ ਵੈਬ ਉਸ ਨੂੰ ਯਕੀਨੀ ਬਣਾਇਆ ਗਿਆ ਹੈ। ਨੌ ਨਵੰਬਰ ਤੋਂ ਲੈ ਕੇ ਗਿਆਰਾਂ ਨਵੰਬਰ ਤੱਕ ਜਿਹੜਾ ਹੈ tarntaran ਨੂੰ ਡਰਾਈ ਐਲਾਨਿਆ ਗਿਆ ਹੈ। ਨੌ ਨਵੰਬਰ ਤੋਂ ਗਿਆਰਾਂ ਨਵੰਬਰ ਦੀ ਸ਼ਾਮ ਛੇ ਵਜੇ ਤੱਕ ਡਰਾਈ ਡੇ ਦਾ ਐਲਾਨ ਕੀਤਾ ਗਿਆ, ਜਿਸ ਦੇ ਤਹਿਤ ਸ਼ਰਾਬ ਦੀਆਂ ਸਾਰੀਆਂ ਦੁਕਾਨਾਂ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਸੁਰੱਖਿਆ ਨੂੰ ਦੇ ਲਿਹਾਜ਼ ਨਾਲ ਸਖਤ ਪ੍ਰਬੰਧ ਕੀਤੇ ਗਏ ਨੇ। ਕੇਂਦਰੀ ਸੁਰੱਖਿਆ ਏਜੰਸੀਆਂ ਦੇ ਸੱਤ ਸੌ ਅਠਾਹਠ ਅਤੇ ਪੰਜਾਬ ਪੁਲਿਸ ਦੇ ਅੱਠ ਸੌ ਛਿਹੱਤਰ ਜਵਾਨ ਤੈਨਾਤ ਕੀਤੇ ਗਏ ਨੇ। ਤੋਂ ਸਾਰੇ ਇੱਕ ਸੌ ਚੌਦਾਂ ਪੋਲਿੰਗ ਸਥਾਨਾਂ ਤੇ, ਪੋਲਿੰਗ ਸਟੇਸ਼ਨ ਤੇ ਚਾਰ ਸੌ ਅੱਸੀ ਕੇਂਦਰੀ ਬਲਾਂ ਦੇ ਜਵਾਨ ਤੈਨਾਤ ਕੀਤੇ ਗਏ ਨੇ। ਗੈਰ ਸਮਾਜਿਕ ਅਨਸਰਾਂ ਉੱਤੇ ਨਜ਼ਰ ਰੱਖਣ, ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ, ਸ਼ਰਾਬ, ਨਕਦੀ, ਨਸ਼ੀਲੇ ਪਦਾਰਥਾਂ ਦੀ ਆਮਦ ਉੱਤੇ ਨੱਥ ਰੱਖਣ ਦੇ ਲਈ ਵੀ ਜਿਹੜੀ ਹੈ ਲਗਾਤਾਰ ਪੈਟਰੋਲਿੰਗ ਚੱਲਦੀ ਰਹੀ ਹੈ। ਬਾਈ ਪੈਟਰੋਲਿੰਗ ਟੀਮਾਂ ਜਿਹੜੀਆਂ ਉਹ ਤੈਨਾਤ ਕੀਤੀਆਂ ਗਈਆਂ ਸੀ। ਤੋ ਇੱਕ ਵਾਰ ਫਿਰ ਤੋਂ ਵੋਟਾਂ ਦਾ ਜ਼ਰੂਰ ਦੱਸਣਾ ਚਾਹੂੰਗਾ ਕਿ tarntaran ਸ਼ਹਿਰ ਅਤੇ ਇੱਕ ਸੌ ਚਾਰ ਪਿੰਡਾਂ ਦੇ ਆਧਾਰਿਤ ਵਿਧਾਨ ਸਭਾ ਹਲਕਾ tarntaran ਵਿੱਚ ਕੁੱਲ ਇੱਕ ਸੌ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ, ਜਿਨ੍ਹਾਂ ਵਿੱਚ ਪੁਰਸ਼ ਵੋਟਰਾਂ ਦੀ ਗਿਣਤੀ ਇੱਕ ਲੱਖ ਨੌ ਸੌ ਤੇਤੀ ਹੈ, ਜਦਕਿ ਮਹਿਲਾਵਾਂ ਦੀ ਇਕਾਨਵੇਂ ਹਜ਼ਾਰ ਅੱਠ ਸੌ ਸਤਾਨਵੇਂ। ਇਹਨਾਂ ਤੋਂ ਇਲਾਵਾ ਸਰਵਿਸ ਵੋਟਰ ਵੋਟਰ ਨੇ ਉਹ ਤੇਰਾਂ ਸੌ ਸਤਵੰਜਾ ਨੇ, ਜਦਕਿ ਪਚਾਸੀ ਸਾਲ ਦੀ ਉਮਰ ਤੋਂ ਵੱਧ ਵਾਲੇ ਕੁੱਲ ਵੋਟਰ ਜਿਹੜੇ ਨੇ ਉਹ ਸੋਲਾਂ ਸੌ ਸਤਵੰਜਾ ਨੇ। ਐਨ ਆਰ ਆਈ ਵੋਟਰ ਤਿੰਨ ਸੌ ਛੇ ਨੇ, ਦਿਵਿਆਂਗ ਵੋਟਰਾਂ ਦੀ ਗਿਣਤੀ ਚੌਦਾਂ ਸੌ ਅਠਾਸੀ ਹੈ ਔਰ ਅੱਠ ਵੋਟਾਂ ਨੇ ਥਰਡ ਜੈਂਡਰ ਦੀਆਂ, ਜਦਕਿ ਅਠਾਰਾਂ ਤੋਂ ਉੱਨੀ ਸਾਲ ਦੀ ਉਮਰ ਦੇ ਉਹ ਵੋਟਰ ਜਿਨ੍ਹਾਂ ਨੇ ਪਹਿਲੀ ਵਾਰ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨੀ ਹੈ, ਉਹਨਾਂ ਦੀ ਗਿਣਤੀ ਤਿੰਨ ਹਜ਼ਾਰ ਤਿੰਨ ਸੌ ਤੇਤੀ ਹੈ। ਤੋ ਇੱਥੇ ਇਹ ਪਿੰਡ ਕੱਕਾ ਕੰਡਿਆਲਾ ਦੀਆਂ ਤਸਵੀਰਾਂ ਨੇ, ਜਿੱਥੇ ਤਿੰਨ ਬੂਥ ਬਣਾਏ ਗਏ ਨੇ ਐਲੀਮੈਂਟਰੀ ਸਕੂਲ ਦੇ ਵਿੱਚ, ਬੂਥ ਨੰਬਰ ਨੜਿਨਵੇਂ, ਸੌ ਤੇ ਇੱਕ ਸੌ ਇੱਕ। ਬੂਥ ਨੰਬਰ ਸੌ ਤੇ ਹੁਣੇ-ਹੁਣੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Principal Sukhwinder Kaur Randhawa ਵੱਲੋਂ ਆਪਣੀ ਵੋਟ ਜਿਹੜੀ ਹੈ ਉਹ ਪੋਲ ਕੀਤੀ ਗਈ ਹੈ, ਜਦ ਕਿ ਉਹਨਾਂ ਤੋਂ ਇਲਾਵਾ ਉਹ ਆਪਣੇ ਪਰਿਵਾਰ ਦੇ ਨਾਲ ਪਹੁੰਚੇ ਨੇ। ਉਹਨਾਂ ਦੀ ਬੇਟੀ ਕੰਚਨਪ੍ਰੀਤ ਵੀ ਜੋ ਚੋਣ ਪ੍ਰਚਾਰ 'ਚ ਜੁਟੇ ਰਹੇ ਨੇ। ਤੋ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਕਿ ਸ਼ੁਰੂਆਤੀ ਦੌਰ ਦੇ ਵਿੱਚ ਜ਼ਰੂਰ ਮੱਠੀ ਰਫ਼ਤਾਰ ਸੀ, ਪਰ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰ ਲੋਕਤੰਤਰ ਦੇ ਪੱਖੋਂ ਬੇਹੱਦ ਖੂਬਸੂਰਤ ਤਸਵੀਰ ਹੈ। ਲੰਬੀਆਂ ਕਤਾਰਾਂ ਜਿਹੜੀਆਂ ਉਹ ਲੱਗ ਚੁੱਕੀਆਂ ਵੋਟ ਪਾਉਣ ਦੇ ਲਈ, ਖਾਸਾ ਉਤਸ਼ਾਹ ਨਜ਼ਰ ਆ ਰਿਹਾ ਹੈ। ਕੀ ਲੱਗਦਾ ਤੁਹਾਡਾ ਵਿਧਾਇਕ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਬਹੁਤ ਵਧੀਆ ਹੋਣਾ ਚਾਹੀਦਾ।
ਹਲਕੇ ਦੀਆਂ ਮੁੱਖ ਮੁਸ਼ਕਲਾਂ ਕੀ ਨੇ?
ਬਹੁਤ ਮੁਸ਼ਕਲਾਂ ਨੇ ਜਿਹੜੀਆਂ ਹੱਲ ਹੋ ਸਕ ਕਰਨੀਆਂ ਜੇ ਮਤਲਬ।
ਨਸ਼ਾ ਮੇਰਾ ਖਿਆਲ ਮੁੱਖ ਮੁੱਦਾ ਹੈ,
ਨਸ਼ੇ ਨੂੰ ਤਾਂ ਬਹੁਤ ਹੀ ਠੱਲ ਪਾਉਣੀ ਚਾਹੀਦੀ ਆ। ਇਹ ਕਿ ਜਿਹੜਾ ਵੀ ਵਿਧਾਇਕ ਬਣੇ, ਮਤਲਬ ਮੇ- ਮੇਰੇ ਮਨ ਦੀ ਤਮੰਨਾ ਵੀ ਉਹ ਸਭ ਤੋਂ ਪਹਿਲਾਂ ਨਸ਼ੇ ਨੂੰ ਠੱਲ ਪਾਵੇ, ਠੱਲ ਪਾਵੇ।
ਨਸ਼ੇ ਨੂੰ। ਬਾਪੂ ਜੀ, ਲੰਬੇ ਸਮੇਂ ਤੋਂ ਤੁਹਾਡੀ ਉਮਰ ਵਾਹਵਾ ਲੱਗ ਰਹੀ, ਵਾਹਵਾ ਵਾਰੀ ਵੋਟ ਪਾ ਚੁੱਕੇ ਹੋਵੋਗੇ।
ਆਹ ਬਸ ਨਸ਼ਾ ਨਸ਼ਾ ਹੀ ਹੈ, ਜ਼ਿਆਦਾ ਛਡਾਉਣਾ ਚਾਹੀਦਾ, ਹੋਰ ਤਾਂ ਚਲੋ ਕੋਈ ਗੱਲ ਨਹੀਂ।
ਕੁਝ ਨਹੀਂ ਚਾਹੀਦਾ, ਨਸ਼ਾ ਹੀ ਬੰਦ ਹੋਣਾ ਚਾਹੀਦਾ ਬਸ, ਨਸ਼ਾ ਹੀ ਨਸ਼ਾ ਹੀ।
ਨਸ਼ਾ ਮੁੱਖ ਹੈ, ਤੋ ਨਸ਼ੇ ਨੂੰ ਲੈ ਕੇ ਜ਼ਰੂਰ ਮਨ ਦੇ ਵਿੱਚ ਰਹਿੰਦਾ ਕਿ ਨਸ਼ਾ ਪਹਿਲ ਦੇ ਆਧਾਰ ਤੇ ਬੰਦ ਕੀਤਾ ਜਾਵੇ।
ਨਸ਼ਾ ਤੇ ਮੁੱਖ ਮੁੱਦਾ ਵਾ, ਪਰ ਕੋਈ ਵੀ ਸਰਕਾਰ ਇਹਨੂੰ ਇਹਦੇ ਵੱਲ ਧਿਆਨ ਨਹੀਂ ਦਿੰਦੀ ਜਿੰਨੀਆਂ ਵੀ ਆਈਆਂ ਅੱਜ ਤੱਕ।
ਲਾਅ ਐਂਡ ਆਰਡਰ ਵੀ ਬੜਾ ਜਿਹੜਾ ਹਾਲਾਤ ਖਰਾਬ ਹੋ,
ਲਾਅ ਐਂਡ ਆਰਡਰ ਦਾ ਤੇ ਬਹੁਤ ਬੁਰਾ ਹਾਲ ਆ। ਲਾਅ ਐਂਡ ਆਰਡਰ ਤੇ ਕੋਈ ਬੰਦਾ ਸੇਫ ਹੀ ਨਹੀਂ, ਨਾ ਦਿਨੇ ਨਾ ਰਾਤ।
ਹੂੰ ਫਰੋਤੀਆਂ, ਗੈਂਗਸਟਰ ਬੜਾ ਕੁਝ ਚੱਲ ਪਿਆ।
ਹਾਂਜੀ, ਫਿਰ ਉਹ ਸਭ ਕੁਝ ਚੱਲ ਰਿਹਾ, ਉਹਦੇ ਸਾਨੂੰ ਤੁਹਾਨੂੰ ਵੀ ਪਤਾ ਹੀ ਆ ਜੋ ਕੁਝ ਹੋ ਰਿਹਾ। ਹਾਂਜੀ,
ਤੋ ਇਹ ਮੁੱਦੇ ਹੁਣ ਦਿਮਾਗ 'ਚ ਰਹਿਣਗੇ ਵੋਟ ਪਾਉਣ ਲੱਗਿਆ।
ਪਰ ਇਹ ਜਿੰਨੇ ਵੀ ਐਤਕੀ ਇਹ ਇਲੈਕਸ਼ਨ ਦੇ ਵਿੱਚ ਜਿੰਨੇ ਵੀ ਲੀਡਰਾਂ ਨੇ ਮਿਹਣਿਓ ਮਿਹਣੀ ਹੋਏ ਆ, ਪਰ ਮੁੱਦਾ ਤੇ ਕੋਈ ਵੀ ਨਹੀਂ ਇਹ ਲਾਈਨ ਤੇ ਆਏ ਹੈਂ।
ਨਿੱਜੀ ਨਿੱਜੀ ਪ੍ਰਹਾਰ ਹਮਲੇ ਰਹੇ ਸਾਰੇ,
ਜੋ ਜੋ ਹਲਕੇ ਦੇ ਮੁੱਦੇ ਆ ਜੋ।
ਹਲਕੇ ਦੇ ਮੁੱਦਿਆਂ ਨੂੰ ਵਿਸਾਰਿਆ ਗਿਆ ਹੈ, ਇਹ ਇਹ ਕਹਿਣਾ ਇਹਨਾਂ ਵੋਟਰਾਂ ਦਾ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਬੜੇ ਜੋਸ਼ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਨੇ। ਅਸੀਂ ਮੁੜ ਤੋਂ ਕੋਸ਼ਿਸ਼ ਕਰਾਂਗੇ ਗੱਲਬਾਤ ਦੀ।
ਲੰਬਾ ਸਮਾਂ ਪ੍ਰਚਾਰ 'ਚ ਜੁਟੇ ਰਹੇ ਹੋ, ਖਾਸ ਤੁਹਾਡੇ ਤੇ ਨਜ਼ਰ ਵੀ ਰਹੀ ਹੈ ਵਿਰੋਧੀਆਂ ਦੀ, ਪਰਚੇ ਵੀ ਦੋ ਤਿੰਨ ਹੋਏ ਤੁਹਾਡੇ ਤੇ, ਕਿਸ ਤਰ੍ਹਾਂ ਵੇਖਦੇ ਹੋ ਸਾਰੀ ਜਿਹੜੀ ਹੁਣ ਤੱਕ ਦੀ ਚੋਣ ਮੁਹਿੰਮ ਰਹੀ ਹੈ?
ਮੁਸ਼ਕਲਾਂ ਤਾਂ ਬਹੁਤ ਆਈਆਂ, ਪਰ ਸੱਚੇ ਪਾਤਸ਼ਾਹ ਨੇ ਹਮੇਸ਼ਾ ਸਾਥ ਦਿੱਤਾ, ਚਾਹੇ ਰੈਕੀ ਕਰਨ ਵਾਲੇ ਬੰਦੇ ਅਸੀਂ ਫੜੇ ਹੋਣ, ਚਾਹੇ ਪਰਚੇ ਝੂਠੇ ਜਿਹੜੇ ਆ ਉਹ ਆਵਾਜ਼ ਬੁਲੰਦ ਹੋਈ ਹੋਵੇ। ਚੋਣ ਕਮਿਸ਼ਨਰ ਨੇ ਜਿਹੜਾ ਵਾ ਸਾਡਾ ਬਹੁਤ ਸਾਥ ਦਿੱਤਾ ਤੇ ਮੈਂ ਉਹਨਾਂ ਦੇ ਵੀ ਧੰਨਵਾਦੀ ਆ। ਕਹਿੰਦੇ ਆ ਨਾ ਵੀ ਸੱਚੇ ਬੰਦੇ ਦਾ ਜਿਹੜਾ ਆ ਰੱਬ ਸਾਥ ਦਿੰਦਾ ਆ, ਤਾਂ ਸਾਡਾ ਰੱਬ ਨੇ ਹੀ ਸਾਥ ਦਿੱਤਾ ਤੇ ਅਸੀਂ ਇੱਥੋਂ ਤੱਕ ਪਹੁੰਚ ਗਏ ਆ।
ਪਾਰਟੀ ਪ੍ਰਧਾਨ ਨੇ ਅਨਾਉਂਸ ਕੀਤਾ ਸੀ ਪੰਦਰਾਂ ਦਿਨ ਪਹਿਲਾਂ, ਜਦੋਂ ਪਹਿਲਾ ਪਰਚਾ ਤੁਹਾਡੇ ਤੇ ਹੋਇਆ ਸੀ, ਕਿ ਉਹ ਡੇਰਾ ਲਾ ਕੇ ਰਹਿਣਗੇ ਇੱਥੇ ਤੇ ਕਿਸੇ ਵਰਕਰ ਨਾਲ ਧੱਕਾ ਨਹੀਂ ਹੋਣ ਦੇਣਗੇ।
ਬਿਲਕੁਲ ਜੀ, ਉਹਨਾਂ ਨੇ ਮਤਲਬ ਕਿ ਬਹੁਤ ਸਾਥ ਦਿੱਤਾ ਆ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਖੇਤਰੀ ਪਾਰਟੀ ਆਉਂਦੀ ਹੈ ਫੇਰ ਹੀ ਸਾਡੇ ਪੰਜਾਬ ਦਾ ਭਲਾ ਆ, ਕਿਉਂਕਿ ਉਹ ਦਿਲੋਂ ਸੋਚਦੇ ਆ ਆਪਣੇ ਲੋਕਾਂ ਲਈ ਤੇ ਦਿਲੋਂ ਕਰਦੇ ਆ। ਹੜ੍ਹਾਂ 'ਚ ਵੀ ਤੁਸੀਂ ਵੇਖ ਲਓ, ਉਹ ਦਿਲੋਂ ਹੀ ਖੜੇ ਰਹੇ ਆ, ਹੁਣ ਤੱਕ ਜਿਹੜਾ ਆ ਉਹ ਇੱਥੇ ਹੀ ਨੇ tarntaran 'ਚ।
ਇੱਕ ਉਹ ਮਨੀਸ਼ ਸਿਸੋਦੀਆ ਦਾ ਬਿਆਨ ਤੁਹਾਨੂੰ ਯਾਦ ਹੋਊਗਾ, ਸਾਮ ਤਾਮ ਦੰਡ ਵੇਦ ਜੋ ਮਰਜ਼ੀ ਹੋਵੇ, ਇਹ ਜਿਹੜੀ ਚੋਣ ਜਿੱਤਣ ਦਾ ਇੱਕ ਨਾਅਰਾ ਦਿੱਤਾ ਸੀ ਉਹਨਾਂ ਨੇ।
ਬਿਲਕੁਲ ਜੀ, ਸਾਮ ਦਾਮ ਦੰਡ ਭੇਦ ਤੇ ਉਹ ਪੂਰੇ ਖਰੇ ਉਤਰੇ ਨੇ। aam aadmi party ਪੂਰੀ ਉਹਨਾਂ ਦੇ ਬੋਲਾਂ ਤੇ ਖਰੀ ਉਤਰੀ ਆ। ਪਰਚੇ ਕਰਾਏ, ਧਮਕੀਆਂ ਲਵਾਈਆਂ, ਡਰਾਇਆ ਗਿਆ ਤੇ ਰੈਕੀਆਂ ਕਰਾਈਆਂ ਗਈਆਂ, ਮਤਲਬ ਕਿ ਇਹਨਾਂ ਨੇ ਸਾਰਾ ਹੱਥਕੰਡਾ ਅਪਣਾ ਕੇ ਵੇਖ ਲਿਆ।
ਇਲੈਕਸ਼ਨ ਕਮਿਸ਼ਨ ਦਾ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਤੁਹਾਡੀ ਜਿਹੜੀ ਅਕਾਲੀ ਦਲ ਦੀ ਸ਼ਿਕਾਇਤ ਤੇ ਤੁਰੰਤ ਐਸਐਸਪੀ ਨੂੰ ਵੀ ਮੁਅੱਤਲ ਕੀਤਾ ਗਿਆ?
ਬਿਲਕੁਲ ਕੀਤਾ ਗਿਆ। ਅਸੀਂ ਤਾਂ ਉਹਨਾਂ ਦੀ ਮਤਲਬ ਕਿ ਬਦਲੀ ਦਾ ਕਿਹਾ ਸੀਗਾ, ਪਰ ਉਹਨਾਂ ਨੇ ਉਹਨਾਂ ਦੇ ਦੇਖ ਕੇ ਵੀ ਉਹਨਾਂ ਨੇ ਕੀ ਕੀਤਾ ਆ ਇਸ ਹਲਕੇ ਵਿੱਚ ਆਣ ਕੇ, ਸਰਾਸਰ ਜਿਹੜਾ ਵਾ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਗਈਆਂ ਵਾ, ਤਾਂ ਉਹਨਾਂ ਨੇ ਜਿਹੜਾ ਆ ਉਹਨਾਂ ਨੂੰ ਸਸਪੈਂਡ ਹੀ ਕਰ ਦਿੱਤਾ। ਤਾਂ ਮੈਂ ਬਹੁਤ ਧੰਨਵਾਦੀ ਆ ਉਹਨਾਂ ਦੀ ਕਿ ਉਹਨਾਂ ਨੇ ਇਹ ਸਟੈਪ ਲਿਆ, ਕਿਉਂਕਿ ਇਹ ਲੈਣਾ ਬਹੁਤ ਜ਼ਰੂਰੀ ਸੀਗਾ ਕਿ ਲੋਕਾਂ ਨਾਲ ਧੱਕੇਸ਼ਾਹੀ ਬਹੁਤ ਹੋ ਰਹੀ ਸੀਗੀ।
ਉਸ ਤੋਂ ਬਾਅਦ ਇੱਕ ਹੋਰ ਆਦੇਸ਼ ਦਿੱਤਾ ਸੀ ਇਲੈਕਸ਼ਨ ਕਮਿਸ਼ਨ ਨੇ ਛੱਤੀ ਘੰਟੇ ਦੇ ਵਿੱਚ ਸਾਰੇ ਪਰਚੇ ਦੀ ਇਨਕੁਆਇਰੀ ਦਾ, ਸਪੈਸ਼ਲ ਡੀਜੀਪੀ ਰਾਮ ਸਿੰਘ, ਉਸ ਤੇ ਉੱਤੇ ਵੀ ਕੋਈ ਕਾਰਵਾਈ ਹੋਈ ਹੈ?
ਹੋਈ ਆ ਕਾਰਵਾਈ। ਸਾਡੇ ਸ਼ਾਮ ਸਿੰਘ ਜੀ ਜਿਹੜੇ ਆ, ਸ਼ਾਮ ਸ਼ਾਮਾ ਪ੍ਰਧਾਨ ਜੀ ਜਿਹੜੇ, ਉਹ ਘਰ ਆ ਚੁੱਕੇ ਆ ਅੱਜ, ਤੇ ਅੱਜ ਵੋਟਾਂ ਜਿਹੜੀਆਂ ਉਹ ਕਰਨਗੇ, ਆਪਣੇ ਬੂਥ ਤੇ ਬਹਿਣਗੇ। ਤਾਂ ਮੈਂ ਬਹੁਤ ਧੰਨਵਾਦੀ ਹਾਂ ਚੋਣ ਕਮਿਸ਼ਨਰ ਦੀ।
ਇਲੈਕਸ਼ਨ ਪੋਲਿੰਗ ਦੇ ਸੰਬੰਧ 'ਚ ਹੁਣ ਕੀ ਸੁਨੇਹਾ ਤੁਹਾਡਾ ਵੋਟਰਾਂ ਨੂੰ?
ਮੈਂ ਸਾਰੇ ਵੋਟਰਾਂ ਨੂੰ ਕਹੂੰਗੀ ਕਿ ਤੁਸੀਂ ਜਿਹੜਾ ਆ ਇਹ ਅਧਿਕਾਰ ਆਪਣਾ ਛੱਡਿਓ ਨਾ। ਇਹ ਅਧਿਕਾਰ ਨਾਲ ਜਿਹੜੀ ਤੁਸੀਂ ਵੋਟ ਪਾਓਗੇ ਨਾ, ਤੁਹਾਨੂੰ ਇਹੋ ਜਿਹਾ ਨੁਮਾਇੰਦਾ ਮਿਲੂਗਾ ਜਿਹੜਾ ਹਲਕੇ ਦਾ ਵਿਕਾਸ ਕਰਾ ਸਕੇ। ਤੇ ਇਸ ਵਾਰ ਜਿਹੜਾ ਆ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਉਣ ਆਓ।
ਬਿਲਕੁਲ, ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਜਮਹੂਰੀ ਹੱਕ ਦੀ ਵੱਧ ਤੋਂ ਵੱਧ ਵਰਤੋਂ ਕਰੋ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ ਦੇ ਵੋਟ ਪਾਉਣ ਦਾ ਜਿਹੜਾ ਉਹ ਨਾਅਰਾ ਦਿੱਤਾ ਗਿਆ, ਸੁਨੇਹਾ ਦਿੱਤਾ ਗਿਆ। ਤੇ ਲੋਕਤੰਤਰ ਦੇ ਪੱਖੋਂ ਬੇਹੱਦ ਖੂਬਸੂਰਤ ਤਸਵੀਰ, ਲੰਬੀਆਂ ਲਾਈਨਾਂ ਵੋਟਰਾਂ ਦੀਆਂ ਲੱਗ ਚੁੱਕੀਆਂ। ਇਹ ਤਸਵੀਰਾਂ ਵਿਧਾਨ ਸਭਾ ਹਲਕਾ tarntaran ਦੇ ਪਿੰਡ ਕੱਕਾ ਕੰਡਿਆਲਾ ਦੇ ਐਲੀਮੈਂਟਰੀ ਸਕੂਲ ਦੀ ਨੇ, ਜਿੱਥੇ ਕੁੱਲ ਤਿੰਨ ਪੋਲਿੰਗ ਬੂਥ ਬਣਾਏ ਗਏ ਨੇ, ਬੂਥ ਨੰਬਰ ਨੜਿਨਵੇਂ, ਬੂਥ ਨੰਬਰ ਸੌ ਅਤੇ ਬੂਥ ਨੰਬਰ ਇੱਕ ਸੌ ਇੱਕ, ਵਿਧਾਨ ਸਭਾ ਹਲਕਾ ਜ਼ੀਰੋ ਇੱਕੀ tarntaran।
ਤੋ ਜਿਸ ਦੀਆਂ ਸੱਤ ਵਜੇ ਠੀਕ ਜਿਹੜਾ ਉਹ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਚੁੱਕਿਆ। ਇੱਕ ਵਾਰ ਮੁੜ ਤੋਂ ਅਸੀਂ ਗੱਲਬਾਤ ਕਰਾਂਗੇ Principal Sukhwinder Kaur Randhawa, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਲੰਬਾ ਸਮਾਂ ਚੋਣ ਪ੍ਰਚਾਰ ਜੁਟੇ ਰਹੇ ਹੋ, ਹਾਲਾਂਕਿ ਤੁਹਾਡੀ ਪਹਿਲੀ ਚੋਣ ਸੀ, ਪਰ ਹੁਣ ਤੱਕ ਦਾ ਜੋ ਮੁਹਿੰਮ ਰਹੀ ਹੈ, ਪ੍ਰਚਾਰ ਰਿਹਾ ਹੈ, ਲੋਕਾਂ ਨੂੰ ਮਿਲਦੇ ਰਹੇ ਹੋ, ਰਾਬਤਾ ਕਾਇਮ ਕਰਦੇ ਰਹੇ ਹੋ, ਕੀ ਮੁੱਖ ਮੁਸ਼ਕਲਾਂ ਨੇ ਹਲਕੇ ਦੀਆਂ?
ਵੇਖੋ ਜੀ, ਅਸੀਂ ਤਿੰਨ ਮਹੀਨੇ ਤੋਂ ਲੱਗੇ ਆ ਤੇ ਲੋਕ ਸਾਡੇ ਨਾਲ ਦਿਨੋਂ ਦਿਨ ਜੁੜਦੇ ਜਾ ਰਹੇ ਸੀ। ਦਿਨੋਂ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਵੱਡਾ ਹੁੰਦਾ ਗਿਆ ਤੇ ਲੋਕਾਂ ਦੇ ਮਸਲੇ ਬਹੁਤ, ਜੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਕੋਈ ਕੰਮ ਹੀ ਨਹੀਂ ਹੋਇਆ। ਜਿਸ ਤਰ੍ਹਾਂ ਮੁਲਾਜ਼ਮ ਵੀ ਸੜਕਾਂ ਤੇ ਆ, ਕਿਸਾਨਾਂ ਦਾ ਮੁੱਦਾ, ਕਿਸਾਨ ਵੀ ਸੜਕਾਂ ਤੇ ਆ, ਨਸ਼ੇ ਦਾ ਮੁੱਦਾ ਜੇ, ਪਿੰਡਾਂ ਵਿੱਚ ਬੀਬੀਆਂ ਰੋ ਰਹੀਆਂ ਵਾਂ ਕਿ ਨਸ਼ੇ ਕਿਸੇ ਤਰ੍ਹਾਂ ਬੰਦ ਕਰਾਓ, ਔਰ ਸੀਵਰੇਜ ਦਾ ਪਾਣੀ ਦਾ ਮੁੱਦਾ ਜੇ, ਹੈਲਥ, ਐਜੂਕੇਸ਼ਨ ਸਾਰੇ
ਹਜ਼ਾਰ ਰੁਪਏ ਦੀ ਬੜੀ ਗੱਲ ਚੱਲੀ, ਕਹਿੰਦੇ ਪੰਤਾਲੀ ਮਹੀਨਿਆਂ ਦਾ ਹਿਸਾਬ ਲੈਣਾ
ਜੀ, ਪੰਤਾਲੀ ਹਜ਼ਾਰ ਰੁਪਈਆ ਬਣਦਾ ਜੇ। ਝੂਠੇ ਲਾਰੇ ਲਾਏ ਹੀ ਸੀ, ਹੁਣ ਬੀਬੀਆਂ ਨੂੰ ਵੀ ਪਤਾ ਲੱਗ ਗਿਆ ਵੀ ਝੂਠੇ ਲਾਰੇ ਲਾ ਕੇ ਤੇ ਸਰਕਾਰ ਨੇ ਸਾਡੇ ਕੋਲ ਵੋਟਾਂ ਲੈ ਲਈਆਂ। ਨੌਜਵਾਨ ਵੀ ਪਛਤਾ ਰਹੇ ਕਿ ਅਸੀਂ ਗਲਤ ਪਾਰਟੀ ਚੁਣ ਲਈ ਆ ਜਿਹਨੇ ਪੰਜਾਬ ਦਾ ਇੰਨਾ ਨੁਕਸਾਨ ਕਰ ਦਿੱਤਾ, ਤੇ ਹੁਣ ਇਹੋ ਨੌਜਵਾਨ ਜਿਹੜੇ ਆ ਪਲਟੀ ਮਾਰਨਗੇ।
ਪਰ ਲੱਗਦਾ ਕਿ ਹੁਣ ਜਿਹੜੀ ਇਹ ਇਹ ਨਤੀਜੇ ਹੋਣਗੇ ਇਸ ਜ਼ਿਮਨੀ ਚੋਣ ਦੇ, ਉਹ ਪੰਜਾਬ ਦੀ ਜੋ ਭਵਿੱਖ ਦੀ ਸਿਆਸੀ ਤਸਵੀਰ ਹੈ, ਜੋ ਦੋ ਹਜ਼ਾਰ ਸਤਾਈ ਦਾ ਚੋਣ ਦ੍ਰਿਸ਼ ਹੋਊਗਾ, ਉਹ ਤੈਅ ਕਰਨਗੇ।
ਜੀ ਬਿਲਕੁਲ ਬਿਲਕੁਲ, ਇੱਥੋਂ ਚੋਣ ਨਤੀਜੇ ਜਿਹੜੇ ਆ ਉਹ ਦੋ ਹਜ਼ਾਰ ਸਤਾਈ ਦਾ ਇੱਥੋਂ ਮੋਢੀ ਵੱਜੇਗਾ ਤੇ ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਲੋਕਾਂ 'ਚ ਭਾਰੀ ਉਤਸ਼ਾਹ ਵਾ, ਲੋਕ ਧੜਾ ਧੜ ਮਤਲਬ ਜੁੜ ਰਹੇ, ਬਾਕੀ ਪਾਰਟੀਆਂ ਦੇ ਵੀ ਸਾਡੇ ਨਾਲ ਜੁੜੇ ਆ ਤੇ ਹੁਣ ਵੀ ਵੇਖ ਲਓ ਸ਼ੁਰੂਆਤੀ ਵਿੱਚ ਹੀ ਕਿੰਨਾ ਉਤਸ਼ਾਹ ਵਾ ਤੇ ਲੋਕ ਨਿਡਰ ਹੋ ਕੇ ਵੋਟ ਪਾਉਣ ਆ ਰਹੇ ਨੇ। ਚੋਣ ਕਮਿਸ਼ਨ ਦਾ ਮੈਂ ਧੰਨਵਾਦ ਕਰਦੀ ਆ ਕਿ ਜਿੰਨਾ ਫੈਸਲਾ ਲਿਆ ਵਾ ਧੱਕੇਸ਼ਾਹੀ ਵਿਰੁੱਧ, ਐਸਐਸਪੀ ਨੂੰ ਸਸਪੈਂਡ ਕੀਤਾ ਵਾ ਤੇ ਲੋਕਾਂ ਦਾ ਹੌਸਲਾ ਵਧਿਆ ਵਾ, ਲੋਕਾਂ ਦੇ ਮਨਾਂ 'ਚੋਂ ਡਰ ਨਿਕਲਿਆ ਵਾ ਤੇ ਉਹ ਵੋਟ ਪਾਉਣ ਆ ਰਹੇ ਨੇ।
ਹੁਣ ਸਭ ਤੋਂ ਵੱਡੀ ਚੁਣੌਤੀ ਹੁਣ ਪੋਲਿੰਗ ਪਰਸੈਂਟੇਜ ਦੀ ਹੈ ਕਿ ਪੋਲ ਜਿਹੜੀ ਵੱਧ ਤੋਂ ਵੱਧ ਲੋਕ ਆ ਕੇ ਵੋਟਾਂ ਪਾਉਣ।
ਜੀ ਅਪੀਲ ਵੀ ਕੀਤੀ ਆ ਹਲਕਾ ਨਿਵਾਸੀਆਂ ਤੇ, ਹਲਕਾ ਨਿਵਾਸੀ ਚਾਹੁੰਦੇ ਵੀ ਆ ਵੀ ਵੱਧ ਤੋਂ ਵੱਧ ਅਸੀਂ ਪੋਲ ਕਰਾਂਗੇ। ਉਤਸ਼ਾਹ ਬਹੁਤ ਵਾ ਇਹਨਾਂ ਵਿੱਚ। ਡਰ ਦਾ ਮਾਹੌਲ ਬਣਾਇਆ ਗਿਆ ਸੀ ਇੱਕ ਸਰਪੰਚਾਂ ਨੂੰ ਚੁੱਕ ਕੇ ਪਰਚੇ ਬਣਾ ਕੇ, ਤੇ ਉਹ ਡਰ ਲੋਕਾਂ ਦੇ ਮਨਾਂ ਚੋਂ ਨਿਕਲ ਚੁੱਕਾ ਤੇ ਵੱਧ ਤੋਂ ਵੱਧ ਵੋਟ ਪੋਲਿੰਗ ਹੋਈ।
ਵੱਧ ਤੋਂ ਵੱਧ ਵੋਟ ਪੋਲ ਹੋਣ ਦੀ ਆਸ ਪ੍ਰਗਟਾਈ ਜਾ ਰਹੀ ਹੈ। ਪਿੰਡ ਕੱਕਾ ਕੰਡਿਆਲਾ ਦੀ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀ। ਹਾਲਾਂਕਿ ਸੱਤ ਵਜੇ ਜਦੋਂ ਵੋਟਾਂ ਪੈਣ ਦੀ ਸ਼ੁਰੂਆਤ ਹੋਈ ਸੀ ਤਾਂ ਇੱਕਾ ਦੁੱਕਾ ਵੋਟਰ ਨਜ਼ਰ ਆ ਰਹੇ ਸੀ, ਪਰ ਹੁਣ ਹੌਲੀ ਹੌਲੀ ਵੋਟਰ ਘਰਾਂ ਚੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਲੰਬੀਆਂ ਲਾਈਨਾਂ ਜਿਹੜੀਆਂ ਇਸ ਵੇਲੇ ਪੋਲਿੰਗ ਬੂਥ ਤੇ ਲੱਗ ਚੁੱਕੀ ਹੈ। ਲੋਕਤੰਤਰ ਦੇ ਲਿਹਾਜ਼ ਨਾਲ ਦੇਖਿਆ ਜਾਵੇ ਤੇ ਇਹ ਇੱਕ ਸ਼ਾਨਦਾਰ ਤਸਵੀਰ ਹੈ। ਹਾਲਾਂਕਿ ਇਹਨਾਂ ਕਤਾਰਾਂ ਦੇ ਵਿੱਚ, ਇਹਨਾਂ ਲਾਈਨਾਂ ਦੇ ਵਿੱਚ ਮੇਲ ਵੋਟਰਸ ਜ਼ਿਆਦਾ ਨਜ਼ਰ ਆ ਰਹੇ ਹੈ, ਜਿਹੜੀ ਹੈ ਲੇਡੀਜ਼ ਦੀ ਗਿਣਤੀ ਘੱਟ ਨਜ਼ਰ ਆ ਰਹੀ ਹੈ। ਪਰ ਇੱਕ ਵਾਰ ਫਿਰ ਅਸੀਂ ਸੁਰੱਖਿਆ ਦੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਦੇ ਨਾਲ ਨਾਲ ਕੇਂਦਰੀ ਸੁਰੱਖਿਆ ਬਲ ਦੇ ਜਿਹੜੇ ਜਵਾਨ ਆ, ਉਹ ਵੀ ਤੈਨਾਤ ਕੀਤੇ ਗਏ ਹੈ। ਤਾਂ ਕੁੱਲ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਸੱਤ ਸੌ ਅਠਾਹਠ ਜਵਾਨ ਤੈਨਾਤ ਕੀਤੇ ਗਏ, ਜਦਕਿ ਪੰਜਾਬ ਪੁਲਿਸ ਦੇ ਅੱਠ ਸੌ ਛਿਹੱਤਰ ਜਵਾਨ, ਕਿਉਂਕਿ ਕੁੱਲ ਦੋ ਸੌ ਬਾਈ ਪੋਲਿੰਗ ਬੂਥ ਬਣਾਏ ਗਏ ਨੇ, ਜੋ ਕਿ ਇੱਕ ਸੌ ਚੌਦਾਂ ਥਾਵਾਂ ਤੇ ਬਣਾਏ ਗਏ ਨੇ। ਤਾਂ ਇਹਨਾਂ ਇੱਕ ਸੌ ਚੌਦਾਂ ਪੋਲਿੰਗ ਸਟੇਸ਼ਨਸ ਤੇ ਜਿਹੜਾ ਉਹ ਸੁਰੱਖਿਆ ਦੇ ਲਿਹਾਜ਼ ਨਾਲ ਸਖਤ ਸੁਰੱਖਿਆ ਪ੍ਰਬੰਧ, ਸੌ ਫੀਸਦੀ ਵੈਬਕਾਸਟਿੰਗ ਤੋਂ ਇਹ VOTING ਪੈਣ ਦਾ ਕੰਮ ਹੁਣ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸ਼ਾਂਤੀਪੂਰਵਕ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸੇ ਤਰ੍ਹਾਂ ਅਸੀਂ ਪਲ ਪਲ ਦੀ ਤਸਵੀਰਾਂ ਸ਼ਾਮ ਛੇ ਵਜੇ ਤੱਕ ਲਗਾਤਾਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, tarntaran.